ਜ਼ੋਰਦਾਰ ਤਾੜੀਆਂ ਤੇ ਜੈਕਾਰ ਦੇ ਨਾਲ ਸ਼ੁਰੂਆਤ ਕਰਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਡੇਢ। ਹੁਣ ਦੇਖਾਂਗੇ ਕੌਣ ਜੋੜੇਗਾ। ਇੱਕ ਪਾਸੇ ਕਾਕਾ, ਇੱਕ ਪਾਸੇ ਮਸਤਗੜੀਆ। ਪਰ ਸਾਡੇ ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ ਵੱਡਾ ਆਸ਼ੀਰਵਾਦ ਪਹੁੰਚਦਾ ਕੀਤਾ ਹੈ। ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਲੈ ਸਮੇਂ ਪਹਿਲਵਾਨ ਦਾ ਚੰਡਿਆ ਖਿਡਾਰੀ ਚੱਕ ਸਿਕੰਦਰ ਦਾ ਗੁਲਜ਼ਾਰੀ, ਇਹ ਨਿਊਜ਼ੀਲੈਂਡ ਦੇ ਵਿੱਚ ਸੋਹਣਾ ਖੇਡ ਕੇ ਆਇਆ। ਕਦੇ ਆਕਲੈਂਡ ਦੀਆਂ ਗੱਲਾਂ, ਹੈਮਿਲਟਨ ਸ਼ਹਿਰ ਦੀਆਂ ਗੱਲਾਂ, ਪੈਂਦੀ ਫਿਰ ਰੇਡ ਤੇ ਟੱਕਰ ਆ ਦਰਾਜ ਕੇ ਪਹਿਲਵਾਨ ਕੇ ਵਾਲਾ। ਪਿੰਡ ਵਾਲਿਆਂ ਨੇ ਇੱਕੇ ਦਿਨ ਵੱਡੇ ਮਾਨ ਸਨਮਾਨ ਮੋਟਰਸਾਈਕਲ ਬੁਲਟ ਦੇ ਕੇ ਕੀਤੇ। ਲੱਗਦਾ ਹੋਇਆ ਜ਼ੋਰ। ਵਾਹ ਵੀ ਦਰਾਜਕਿਆਂ ਵਾਲੇ ਹੈ, ਵਾਹ ਵੀ ਪਹਿਲਵਾਨਕਿਆਂ ਵਾਲੇ ਹੈ। ਸੱਚਖੰਡ ਵਾਸੀ ਜਥੇਦਾਰ ਸੰਤ ਬਾਬਾ ਜੋਗਾ ਸਿੰਘ ਜੀ ਮਹਾਪੁਰਸ਼ ਉਹਨਾਂ ਦੇ ਕਮਾਲ ਕਰ ਗਿਆ। ਛੱਪਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਲਓ ਸਾਹਮਣੇ ਕਹਿੰਦੇ ਸ਼ੱਬਾ ਕਬੱਡੀ ਪਾ ਰਿਹਾ, ਸਾਹਮਣੇ ਚਾਰ ਸਟਾਪਰ ਤਿਆਰ ਨੇ। ਲੱਧੂ ਵਾਲਾ ਕਹਿੰਦੇ ਪ੍ਰੀਤ ਆ, ਨਾਲ ਕਹਿੰਦੇ ਬੌਬੀ ਨੌਜਵਾਨ। ਲਓ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਗੱਭਰੂ ਦੀ ਕੋਸ਼ਿਸ਼ ਕੀਤੀ ਹੋਈ ਆ। ਇਧਰਲੇ ਪਾਸੇ ਵੇਖਾਂਗੇ ਖੇਡ ਮੈਦਾਨ ਜੈਦੀਪ ਮਸਤਗੜ੍ਹ ਪਿੰਡ ਆ ਮੁੰਡੇ ਦਾ, ਪਹਿਲਾ ਸਾਹਿਬ। ਲਓ ਸਾਹਮਣੇ ਜੱਸੇ ਦੀ ਕਬੱਡੀ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ ਕਿ ਪੈਂਦੇ ਆ ਪਟਾਕੇ ਤਾਂ ਪੈ ਲੈਣ ਦੇ, ਖੈਂਦੇ ਭਲਵਾਨੀ ਜੁੱਸੇ ਖਹਿ ਲੈਣ ਦੇ, ਔਰ ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਤੇ ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ। ਕਾਰਜ ਬਾਰਡਰ ਬੈਲਟ ਦਾ ਕਹਿੰਦੇ ਬਾਦਸ਼ਾਹ ਖਿਡਾਰੀ ਆ ਮੇਰੇ ਵੀਰੋ। ਉਹ ਬੱਲੇ ਬੱਲੇ ਹੋਈ ਜਾਂਦਾ। ਬਲਰਾਜ ਸਿੰਘ ਭੂਰਿਆਂ ਵਾਲਾ ਕਬੱਡੀ ਪਾ ਰਿਹਾ ਤੇ ਇੱਕ ਧਰਤੀ ਮਾਂ ਨੂੰ ਮੱਥਾ, ਮੁੰਡਾ ਸੋਹਣਾ ਤੇ ਸੁਨੱਖਾ। ਸਾਹਮਣੇ ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਭੂਰੇ ਵਾਲਾ ਗਿੰਦਰਾ ਸਰਦਾਰ ਟਹਿਲ ਸਿੰਘ ਦਾ ਪੁੱਤਰ, ਨਾਲ ਬੌਬੀ ਲੱਗਾ ਮੱਖੀ ਵਾਲਾ, ਨਾਲ ਮਾਤੇਰਿਆ ਜੈਦੀਪ ਤੇ ਭਾਈ ਲੱਧੂ ਵਾਲਾ ਪ੍ਰੀਤ। ਆ ਬੱਲੇ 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 ਬੱਲੇ, ਹੁਣ ਸਿੰਘ ਫਸ ਗਏ, ਹੁਣ ਵੱਜਦਾ ਬੰਦੇ 'ਚ ਬੰਦਾ। ਇਹ ਵੀ ਖੇਮ ਕਰ ਰਹੀਆਂ ਕਰ ਸੰਤ
ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਪੰਥ ਦੇ ਮਹਾਨ ਸ਼ਹੀਦ ਬਾਬਾ ਵੀਰ ਸਿੰਘ ਜੀ ਦਾ ਪਿੰਡ ਰੇਡ ਪਾਉਣ ਦੇ ਲਈ ਵਧਿਆ ਹੋਇਆ। ਸੁਲੇਮਾਨ ਤਿਆਰ ਹੈ। ਨਾਲ ਦੇਖਦੇ ਹਾਂ ਮਸਤਗੜੀ ਕਾਰਜ ਪਰ ਸਾਹਮਣੇ ਰਾਜ ਸਿੰਘ ਜੀ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਵੱਡਾ ਪਿਆਰ ਪਹੁੰਚਦਾ ਹੋਇਆ। ਸਮੁੱਚੇ ਪਿੰਡ ਦਾ ਜੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਡਾ ਮਾਣ ਬਖਸ਼ਿਆ। ਇੱਧਰ ਪੱਤਲ ਕਲਾਂ ਦੀ ਧਰਤੀ ਦਾ ਮਹਿਕ ਨੌਜਵਾਨ ਕਪੂਰਥਲੇ ਜਲੰਧਰ ਦੇ ਇਲਾਕੇ ਦਾ ਦੁਆਬੇ ਵਾਲਾ ਕਬੱਡੀ ਕਬੱਡੀ ਕਰਦਾ ਕਿਹਨੂੰ ਵਧਿਆ ਹੋਇਆ। ਜੇਕਰ ਭਾਈ ਲੱਧੂ ਵਾਲਾ ਪ੍ਰੀਤ ਮੂਹਰੇ ਹੋ ਜਾਵੇ ਤੇ ਨਜ਼ਾਰਾ ਭੱਜ ਜਾਣਾ, ਪਰ ਸਾਹਮਣੇ ਇੱਧਰ ਰੇ ਬੌਬੀ ਮੱਖੀ ਕਲਾਂ ਦੀ ਧਰਤੀ ਦਾ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ। ਨਿਊਜ਼ੀਲੈਂਡ ਖੇਡ ਕੇ ਆਇਆ ਨੌਜਵਾਨ ਅਮਰਤ ਨੌਜਵਾਨ। ਇਹ ਕਹਿੰਦੇ ਨੌਜਵਾਨ ਲੀਗ ਦੇ ਮੈਚ ਵੀ ਖੇਡੇ ਆ, ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਗੱਲਾਂ। ਕਾਕਾ ਕੋਚੀਆਂ ਨੇ ਸਿਰੇ ਦੀ ਟੀਮ ਬਣਾਈ ਤੇ ਵੱਡੀ ਸਟਾਪ ਲਾਈਨ ਤੇ ਨੌਜਵਾਨ ਨੇ ਆਹ ਮੱਲ ਨੇ ਕਬੱਡੀਆਂ ਪਾਈਆਂ। ਲਾ ਅਮਰਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਤੇ ਚਾਰਾਂ ਦੇ ਵਿੱਚੋਂ ਦੇਖਦੇ ਆ ਹਲਕਾ ਪੁੱਤਰ ਤੁਹਾਡਾ ਪਿੰਡ। ਵਾਕਈ ਖੁਸ਼ੀ ਹੁੰਦੀ ਹੈ ਜਦੋਂ ਪਿੰਡ ਦੇ ਵਿੱਚ ਮੇਲਾ ਹੋਵੇ ਤੇ ਪਿੰਡ ਦੇ ਪਲੇਅਰ ਖੇਡਣ ਤੇ ਕਹਿੰਦੇ ਜਿਹੜੇ ਪਿਆਰ ਕਰਦੇ ਉਹ ਫੁੱਲੇ ਨਹੀਂ ਸਮਾਉਂਦੇ। ਜਿਨ੍ਹਾਂ ਜਿਨ੍ਹਾਂ ਨੂੰ ਆਪਣੇ ਪੇਂਡੂਆਂ ਦੀ ਖੇਡ ਵਧੀਆ ਲੱਗਦੀ ਹੈ, ਤਾੜੀਆਂ ਮਾਰ ਦਿਓ ਜ਼ੋਰਦਾਰ।
ਤਾੜੀਆਂ ਮਾਰਦੇ ਦਰਸ਼ਕੋ। ਸਰਦਾਰ ਦਇਆ ਸਿੰਘ ਦਾ ਪੁੱਤਰ ਭੀਮ ਕਬੱਡੀ ਪਾ ਰਿਹਾ ਭੂਰਿਆਂ ਵਾਲਾ ਕਿ ਬਾਪੂ ਕੇ ਖੇਡ ਪੁੱਤਾ ਸ਼ੇਰ ਬਣ ਕੇ ਵਿਖਾ ਦੇ ਹੁਣ ਚੋਟੀ ਦਾ ਪਲੇਅਰ ਬਣ ਕੇ। ਰਿਸ਼ਤੇਦਾਰ ਯਾਰ ਬੇਲੀ ਮਾਣ ਕਰਦੇ ਤੇ ਗੁਣ ਬਿਨਾਂ ਲੋਕੋ ਕੋਈ ਨਹੀਂ ਕਿਸੇ ਨੂੰ ਜਾਣਦਾ। ਪੁੱਤ ਜਿੰਨਾ ਮਾਵਾਂ ਨੇ ਕਬੱਡੀ ਖੇਡਦੇ, ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਆਹ ਬਾਰਡਰ ਬੈਲਟ ਦਾ ਖਿਡਾਰੀ ਹੈ ਨੌਜਵਾਨ, ਇਹਦਾ ਨਾਂ ਕਹਿੰਦੇ ਜੈਦੀਪ ਮਾਮੂਨ ਪਿੰਡ।
ਜੈਦੀਪ ਕਮਾਲ ਹੱਕ ਮਿੱਤਰੋ, ਤਾਂ ਮਿਹਨਤਾਂ ਦੇ ਨਾਲ ਸੱਭੇ ਲੱਗਦੇ, ਖਾ ਕੇ ਖੁਰਾਕ ਮਿੱਤਰੋ, ਤਾਂ ਮਿਹਨਤਾਂ ਦੇ ਨਾਲ ਸੱਭੇ ਲੱਗਦੇ। ਇਧਰਲੀ ਸਾਈਡ ਜੱਗਾ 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 ਤੇ ਮੱਤੇ ਵਾਲੀ ਆ ਗਗਨ ਕੋਸ਼ਿਸ਼ ਕਰਦਾ, ਪਰ ਨੰਬਰ ਇੱਧਰ ਦਾ ਪਹਿਲਵਾਨ ਜੀਆਂ ਦੇ ਪਿੰਡ ਦਾ ਰਾਜੇ ਹੁਣਾਂ ਦਾ ਚੇਲਾ, ਤਾਪੇ ਦਾ ਚੇਲਾ ਕਬੱਡੀ ਪਾਵੇਗਾ। ਤੇ ਸਾਹਮਣੇ ਚਾਰ ਖਿਡਾਰੀਆਂ ਦੇ ਵਿੱਚੋਂ ਜਿੰਦਰਾ ਦੁਨੀਆ ਉਡੀਕ ਕਰਦੀ ਹੈ ਵੀ ਨੌਜਵਾਨ ਜਾਂ ਆਖ ਭਾਈ ਲੱਧੂ ਵਾਲੇ ਪ੍ਰੀਤ ਨੂੰ। ਆਹ ਮੁੰਡੇ ਦਾ ਵੀ ਕੱਦ ਛੇ ਤੋਂ ਉੱਪਰ ਹੋਣਾ, ਪ੍ਰੀਤ ਦਾ ਕੱਦ ਵੀ ਛੇ ਤੋਂ ਉੱਪਰ ਹੈ, ਛੇ ਫੁੱਟ ਦੋ ਇੰਚ ਦੀਆਂ ਗੱਲਾਂ ਨੇ। ਹੁਣ ਦੇਖਾਂਗੇ ਇੱਧਰ ਭਾਈ ਲੱਧੂ ਵਾਲਾ, ਪਰ ਸਾਹਮਣੇ ਨੰਬਰ ਜਿਹੜਾ ਕਾਕੇ ਨੇ ਆਪਣੀ ਟੀਮ ਦੇ ਖਾਤੇ। ਚੜ੍ਹਦੀ ਕਲਾ ਦੇ ਲਈ ਸਰਦਾਰ ਗੁਰਸੇਖ ਸਿੰਘ ਜੀ ਸੂਬੇਦਾਰ ਸਾਹਿਬ ਉਹਨਾਂ ਨੇ ਪਿਆਰ ਪਹੁੰਚਦਾ ਕੀਤਾ। ਚੱਕ ਸਿਕੰਦਰ ਵਾਲਾ ਕਬੱਡੀ ਪਾ ਰਿਹਾ, ਗੋਲਿਆ ਲੱਗ ਟੁੱਟ ਕੇ ਨੌਜਵਾਨ ਦੂਰੋਂ ਚੱਲ ਕੇ ਆਇਆ, ਦੁਨੀਆ ਨੂੰ ਪਤਾ ਹੈ ਇਹ ਮੁੰਡਾ ਕਹਿੰਦੇ। ਪਰ ਸਾਹਮਣੇ ਇੱਧਰ ਸੁਲੇਮਾਨ ਸੁਲੇਮਾਨ ਗੁੱਜਰ ਸੁਲੇਮਾਨ ਗੁੱਜਰ ਕਲਸੀ ਸਾਹਿਬ ਜੀ ਪੁੱਤਾਂ ਤੋਂ ਵੱਧ ਕੇ ਪਿਆਰ ਕਰਦੇ ਆ। ਲੱਗਦਾ ਹੋਇਆ ਜ਼ੋਰ, ਬੀਤਦਾ ਸਮਾਂ। ਕਬੱਡੀ ਕਬੱਡੀ ਕਬੱਡੀ, ਟਿੱਕ ਟਿੱਕ ਟਿੱਕ, ਇੱਥੇ ਰੱਖ ਤੇਰਾ ਹੋ ਗਿਆ ਹਿੱਟ, ਇੱਥੇ ਰੱਖ ਤੇਰੇ
ਏ ਸੁਲੇਮਾਨ ਗੁੱਜਰ, ਫਿਰ ਸੁਲੇਮਾਨ ਗੁੱਜਰ ਨੇ ਕਲਸੀ ਦੀ ਟੀਮ ਦੇ ਵਾਸਤੇ ਘਰਿਆਣੇ ਦੀ ਟੀਮ ਦੇ ਲਈ ਵੱਡੇ ਇੱਕ ਅੰਕ ਦਾ ਵਾਧਾ ਕਰ ਦਿੱਤਾ। ਲਓ ਛੱਪਾ ਕਹਿੰਦੇ ਲੱਧੂ ਵਾਲਾ ਕਬੱਡੀ ਪਾ ਰਿਹਾ, ਚਾਰ ਖਿਡਾਰੀ ਤਿਆਰ ਨੇ, ਮਧਰੀ ਗੋਡੀ ਦੇ ਖਿਡਾਰੀ ਆ। ਹੁਣ ਚੌਂ ਵਿੱਚ ਵੇਖਣਾ ਕਿਹਨੇ ਬੱਲੇ ਬੱਲੇ ਕਰਾਉਣੀ ਆ। ਇਹਦਾ ਚੋਲਾ ਸਾਹਿਬ ਦੇ ਲਾਗੇ ਰੂੜੀ ਵਾਲਾ ਪਿੰਡ ਹੈ ਜੀਵਨ ਨਾ, ਤੇ ਨੰਬਰ ਛੱਬਾ ਕਹਿੰਦੇ ਵਾਧਾ ਵੱਧ ਗਿਆ ਖੇਡ ਮੈਦਾਨ।
ਲਾ ਰਿਹਾ ਹੈ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬ੍ਰਹਮ ਗਿਰਜੀਆਂ ਦਾ ਧਾਰਮਿਕ ਸਾਲਾਨਾ ਜੋੜ ਮੇਲਾ ਹੋਵੇਗਾ। ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਦੀ ਰਹਿਨੁਮਾਈ ਦੇ ਹੇਠ ਘਰਿਆਲੇ ਦੀ ਟੀਮ ਦਾ ਮੁਕਾਬਲਾ ਖਡੂਰ ਸਾਹਿਬ ਦੇ ਨਾਲ ਖੇਡਿਆ ਜਾਣਾ ਹੈ। ਚੋਟੀ ਦੇ ਸਟਾਰ ਆਉਣਗੇ। ਇਧਰ ਰੇਸ਼ਮ ਪਹਿਲਵਾਨ ਦਾ ਚੰਨਿਆ ਖਿਡਾਰੀ ਨੌਜਵਾਨ ਚੋਲਾ ਸਾਹਿਬ ਦੀ ਧਰਤੀ ਦਾ ਜੱਸਾ।
ਲਓ ਸਾਹਮਣੇ ਕਹਿੰਦੇ ਬਲਰਾਜ ਭੂਰਿਆਂ ਵਾਲਾ ਕਬੱਡੀ ਪਾ ਰਿਹਾ, ਕੈਪਟਨ ਹੋਣੀ ਜੱਪ ਜੋਤ ਹੋਣੀ ਮਾਣ ਕਰਦੇ ਮੁੰਡੇ ਦੀ ਖੇਡ ਦੇ ਉੱਤੇ।
ਇਧਰ ਇੱਕ ਮਿੰਟ ਮਾਫੀ ਚਾਹੁੰਦੇ ਆ, ਮੈਂ ਕੈਮਰੇਮੈਨ, ਫੋਟੋਗ੍ਰਾਫਰ, ਮੋਬਾਈਲਾਂ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਥੋੜਾ ਥੋੜਾ ਵਿਸ਼ਾਲ ਜੀ ਪਿੱਛੇ ਹੋ ਕੇ ਆਪਾਂ ਵੀਡੀਓ ਕੈਪਚਰ ਕਰ ਲਈਏ।
ਸੋਨੀ ਦਾ ਧੰਨਵਾਦ ਆ, ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਨੂੰ ਮਾਣ ਆ ਸਿੰਘ ਸਾਹਿਬ ਜਿਹੜੇ ਦਰ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ। ਚੱਲਦੇ ਹੋਏ ਮੈਚ ਦਾ ਆਨੰਦ ਮਾਣਦੇ ਹੋਏ ਵੱਡੇ ਆਸ਼ੀਰਵਾਦ ਨੇ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ ਜੋ ਜੋ ਵਾਕ ਮੁਖ ਚੋਂ ਨਿਕਲ ਗਏ ਉਹ ਬਿਰਤ ਨਹੀਂ ਜਾਣੇ। ਗੱਗੂ ਬੂਆ ਪਿੰਡਾ ਦੁੱਲਾ ਨਾ ਦੁੱਲਾ ਤੇ ਮੱਤੇ ਵਾਲਾ ਗਗਨ ਮਾਲਵੇ ਵਾਲਾ ਉਹ ਫਰੀਦਕੋਟ ਦਾ ਬਾਜੇ ਖਾਨੇ ਹਰਜੀਤ ਬਰਾੜ ਦੀ।
ਏ ਫਰੀਦ ਕੋਟੀ
ਏ ਬੱਲੇ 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 ਬੱਲੇ,
ਕਿਆ ਬਾਤ ਓਏ ਗਿੰਦਰ ਨੂੰ, ਪਰ ਸਾਹਮਣੇ ਬੱਲੇ ਬੱਲੇ ਬੱਲੇ, ਕਬੱਡੀ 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 ਦਾ ਗਿੰਦਰ ਭੂਰਾ ਕਰਦਾ ਹੋਇਆ ਕੋਸ਼ਿਸ਼, ਜੋੜ ਪਾਵੇਗਾ ਨੰਬਰ ਕਹਿੰਦੇ ਲਾ ਪਾਵੇਗਾ ਚੋਟੀ ਦਾ ਜੱਫਾ। ਇੰਨੀ ਗੱਲ ਸਮਝ
ਵਾਲਿਆ ਭੂਰਿਆਂ ਵਾਲਿਆ ਚਾਰ ਖਿਡਾਰੀ ਤਿਆਰ ਨੇ, ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ ਤੇ ਕੱਲਾ ਸਿੰਘ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ। ਭਾਰਤ ਮਾਂ ਦੇ ਗਲ ਦੀ ਰੇਖਾ, ਹਾਰ ਪੰਜਾਬੀ ਆ, ਮੇਰਾ ਯਾਰ ਪੰਜਾਬੀ ਆ, ਮੇਰਾ ਸਰਦਾਰ ਪੰਜਾਬੀ ਆ। ਇਹ ਅੰਮ੍ਰਿਤ ਨੌਜਵਾਨ ਆਪਣੇ ਭੀਮ ਸਰਦਾਰ ਦਇਆ ਸਿੰਘ ਦਾ ਪੁੱਤਰ ਕਬੱਡੀ ਪਾ ਰਿਹਾ। ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਹੁਣ ਚੌਂ ਵਿੱਚ ਕਿਹਨੇ ਬੱਲੇ ਬੱਲੇ ਕਰਵਾਉਣੀ ਆ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਦੇ ਸਿਰ ਤੇ ਰੱਬ ਅੱਗੇ ਇਹੋ ਫਰਿਆਦ ਕਰੀਏ, ਉਹ ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ,
ਪਰ ਮਾਂ ਬਾਪ ਕਦੇ ਨਾ ਨਾਰਾਜ਼ ਖੇਡਦਾ। ਲੰਮੇਰੇ ਸਮੇਂ ਬਾਅਦ ਵਾਪਸੀ ਕੀਤੀ ਹੈ, ਇਹ ਤੁਹਾਡੀਆਂ ਦੁਆਵਾਂ ਦੇ ਨਾਲ ਹੈ, ਤੁਹਾਡੇ ਪਿਆਰ ਦੇ ਸਦਕਾ ਮੁੰਡਾ ਹੌਲੀ ਹੌਲੀ ਫਿੱਟ ਹੋਵੇਗਾ, ਫਿਰ ਕੈਨੇਡਾ ਅਮਰੀਕਾ ਨੂੰ ਰਵਾਨਾ ਹੋਵੇਗਾ ਬਾਬਾ ਜੀ ਦੇ ਆਸ਼ੀਰਵਾਦ ਦੇ ਸਦਕਾ। ਇਧਰਲੀ ਸਾਈਡ ਦਿਆਲਪੁਰੀਆ, ਦਿਆਲਪੁਰੀਆ ਜੱਗਾ ਤੇ ਦਰਾਜਕੇ ਵਾਲਾ ਕੁੱਕੂ, ਉਹ ਲੱਗਦਾ ਹੋਇਆ ਜ਼ੋਰ ਕਿ ਸ਼ਰੇਆਮ ਚੋਬਰਾਂ ਨੇ ਇੱਕ ਠੋਕ ਕੇ ਗੜ ਦਿੱਤਾ ਕਿੱਲਾ ਨੇਜੇ ਵਾਲੀ ਲੋਕ ਤੇ ਵਗਦੇ ਸਮੁੰਦਰਾਂ ਦੇ ਰੁੱਖ ਮੋੜ ਤੇ। ਧੰਨ ਧੰਨ ਹੋ ਗਈ ਹੈ ਕਬੱਡੀ ਵਾਲੇ।
ਉਹ ਰਾਜੇ ਖੇਲੇ ਮੁੰਡੇ ਨੇ ਲਓ ਸਾਹਮਣੇ ਮਾੜੀ ਮੇਗਾ ਪਿੰਡ ਆ। ਇਹ ਨੌਜਵਾਨ ਕਹਿੰਦੇ ਕਾਕਾ ਮਾੜੀ ਮੇਗੇ ਵਾਲਾ, ਇਹਨੇ ਕਹਿੰਦੇ ਪਿਛਲੇ ਤੋਂ ਪਿਛਲੇ ਸਾਲ ਐਨ ਐਂਡ ਕਰਾਇਆ ਮੁੰਡੇ ਨੇ, ਤਕੜੀ ਵਾਪਸੀ ਆ, ਕਾਕੇ ਦੀ ਪਈ ਰੇਡ। ਇਹ ਰਾਜੇ ਦਾ ਪੇਂਡੂ ਆ, ਨੰਬਰ ਰੇਡਰ ਨੇ ਆਪਣੀ ਟੀਮ ਦੇ ਵਾਸਤੇ।
ਚੱਕ ਸਿਕੰਦਰ ਦਾ ਗੁਲਜ਼ਾਰੀ ਆ ਗਿਆ, ਸੰਮੇ ਪਹਿਲਵਾਨ ਦਾ ਚੇਲਾ ਆ ਗਿਆ, ਨਿਊਜ਼ੀਲੈਂਡ ਖੇਡਣ ਵਾਲਾ ਆ ਗਿਆ, ਯੂਰਪ ਦੇ ਮੈਦਾਨਾਂ ਦੇ ਵਿੱਚ ਖੇਡਣ ਵਾਲਾ ਆ ਗਿਆ। ਅੱਜ ਭੂਰੇ ਕੋਨੇ ਦੇ ਵਿੱਚ ਛਾਵੇਗਾ ਕਿ ਨਹੀਂ, ਸਿਰਾ ਕਰਾਵੇਗਾ ਕਿ ਨਹੀਂ, ਗੱਲ ਸਮੇਂ ਦੀ ਲੱਗਦਾ ਹੋਇਆ ਜ਼ੋਰ। ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਸੁਲੇਮਾਨ ਸੁਲੇਮਾਨ ਆਉਣ ਵਾਲੇ ਸਮੇਂ ਦਾ ਵੀ ਚੋਟੀ ਦਾ ਬਣੇਗਾ ਪਹਿਲਵਾਨ। ਪਰ ਨੰਬਰ ਦਾ ਨਿਰਮਲ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ, ਵੱਡੇ ਵੀਰ ਦਵਿੰਦਰ ਸਿੰਘਾਪੁਰੀਆ ਵੱਲੋਂ ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ ਬਹੁਤ ਵੱਡਾ ਪਿਆਰ ਪਹੁੰਚਦਾ ਹੋਇਆ। ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਛੱਪਾ ਕਬੱਡੀ ਪਾ ਰਿਹਾ ਪ੍ਰੀਤ, ਇਹਦਾ ਭੇਤੀ ਹੈ ਵੀ ਨੌਜਵਾਨ ਹੈ, ਇਹਦਾ ਭੇਤੀ ਹੈ, ਪਰ ਗੁਰਿੰਦਰ ਸਿੰਘ ਕੋਸ਼ਿਸ਼ ਕਰਦਾ। ਜਥੇਦਾਰ ਸਰਦਾਰ ਗੁਰਬਖਸ਼ ਸਿੰਘ ਜੀ ਭੂਰਿਆਂ ਵਾਲੇ ਉਹਨਾਂ ਦਾ ਵੀ ਸਤਿਕਾਰ ਕਰਦੇ ਹੈ। ਸਰਦਾਰ ਰਸਾਲ ਸਿੰਘ ਜੀ ਨੇ, ਜਥੇਦਾਰ ਬਾਬਾ ਬਲਰਾਜ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਪਿਆਰ ਪਹੁੰਚਦਾ ਕੀਤਾ, ਸਤਿਕਾਰ ਕਰਦੇ ਹੈ। ਇਧਰ ਜੱਸਾ ਚੋਲਾ ਸਾਹਿਬ ਦੀ ਧਰਤੀ ਦਾ ਨੌਜਵਾਨ ਕਬੱਡੀ ਕਬੱਡੀ ਕਰਦਾ ਕਿ ਨੂੰ ਵਧਿਆ ਹੋਇਆ ਸੁਲੇਮਾਨ, ਮੁੰਡਾ ਤੇਰਾ ਹਾਣੀ ਹੈ, ਉਹ ਲੱਗਦਾ ਹੋਇਆ।
ਏ ਬੱਲੇ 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 ਬੱਲੇ, ਆ ਪੁੱਠੇ ਹੀ ਕਰੀ ਆਉਂਦਾ ਨਾ, ਭਾਈ ਤਰ੍ਹਾਂ ਭੱਜਣ ਦਿੰਦਾ ਤੇ ਪੈਰ ਭੁੰਜੇ ਨਹੀਂ ਲੱਗਣ ਦਿੰਦਾ। ਗੱਭਰੂ ਦਾ ਕੋਈ ਤੋੜ ਨਹੀਂ, ਰਾਜੇ ਖੇਲੇ ਦੁਨੀਆ ਜਾਣਦੀ ਔਰ ਨਾਂ ਦੱਸਣ ਦੀ ਲੋੜ ਹੁਣ। ਜਗਮੋਹਨ ਗਿੱਲ, ਰਸਾਲ ਬਾਈ, ਜਪ ਜੋਤ, ਰਾਹੁਲ ਜੂਕੇ, ਆਕਾਸ਼ਦੀਪ, ਜੱਜ ਭੂਰੇ ਤੇ ਹਰਪਾਲ ਮੱਲੀ ਉਹ ਮਾਣ ਕਰਦੇ ਕਹਿੰਦੇ ਆਪਣੇ ਭੂਰੇ ਵਾਲੇ ਖਿਡਾਰੀਆਂ ਦੀ ਖੇਡ ਦੇ ਉੱਪਰ। ਲਓ ਮਹਿਕ ਪੱਤਣਾ ਵਾਲਾ ਇਹ ਸਾਲ ਖੇਡੂ ਕੈਨੇਡਾ ਦੇ ਵੱਖ ਵੱਖ ਸ਼ਹਿਰਾਂ ਵਿੱਚ, ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ ਟੱਕਰ ਸਿਰੇ ਸਾਰੇ।
ਲੱਦੀ ਨੇ ਜਦੋਂ ਦੁੱਲਾ ਜੰਮਿਆ, ਧੁੰਮਾਂ ਪੈ ਗਈਆਂ ਲਾਹੌਰ ਵਿੱਚ, ਜਹਾਨ ਵਿੱਚ ਸਾਰੇ। ਇਧਰਲੀ ਸਾਈਡ ਦੁੱਲਾ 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 ਚਾਰ ਜਾਫੀਆਂ ਨੂੰ ਮੰਗਾਰੇ। ਆਹ ਸਾਹਮਣੇ ਦੇਖਾਂਗੇ, ਬੱਲੇ ਬੱਲੇ ਕਬੱਡੀ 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 ਨਹੀਂ ਰੀਸਾਂ। ਪੁਆਇੰਟ ਰੇਡਰ ਦਾ। ਨਵਾਂ ਪੂਰਾ ਪਿੰਡ ਹੈ, ਗਿੱਲ ਟਰੱਕਿੰਗ ਦਾ ਵੱਡਾ ਨਾਮ ਹੈ, ਚਮਕੌਰ ਦੇ ਵੀਰ ਦਾ, ਉਸ ਭਰਾ ਦਾ ਵੀ ਵੱਡਾ ਸਤਿਕਾਰ ਕਰਦੇ ਆ। ਲਓ ਗੁਰਜਿੰਦਰ ਸਿੰਘ ਇਹ ਕਬੱਡੀ ਦਾ ਭੀਮ ਬਣ ਚੁੱਕਿਆ, ਕਲਸੀ ਸਾਹਿਬ ਜੀ ਨੇ ਨਾਮ ਦਿੱਤਾ। ਆਹ ਲੱਗਦਾ ਹੋਇਆ ਜ਼ੋਰ ਮੱਖਣ ਦਾ ਵੀਰ ਸਰਦਾਰ ਦਇਆ ਸਿੰਘ ਦਾ ਪੁੱਤਰ ਸਿਰੇ ਦਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਪੰਥ ਦੇ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ ਜੀ ਦਾ ਪਿੰਡ ਹੈ, ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਦਾ ਪਿੰਡ ਹੈ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਭਾਈ ਪੁਰਾਣਾ ਸਾਹਿਬ ਜੀ ਦਾ ਇਹ ਧਾਰਮਿਕ ਸਾਲਾਨਾ ਜੋੜ ਮੇਲਾ ਔਰ ਖੇਡ ਮੇਲਾ ਚੱਲ ਰਿਹਾ। ਆਹ ਲੱਗਦਾ ਹੋਇਆ ਜ਼ੋਰ ਔਰਤ ਦੀ ਰੇਡ, ਆਹ ਜੱਫਾ ਵੀ ਚੋਟੀ ਦਾ, ਵਾਹ ਵੀ ਕਲਸੀਆਂ ਵਾਲੇ ਹੈ, ਵਾਹ ਵੀ ਵੱਟੂ ਪਿੰਡ ਵਾਲੇ ਹੈ। ਜੱਫਾ ਦੇਖਣਾ ਚਾਹੁੰਦੇ ਨੇ, ਤਾੜੀਆਂ ਮਾਰ ਦਿਓ ਜ਼ੋਰਦਾਰ। ਭਾਈ ਲੱਧੂ ਵਾਲਿਆ ਦੁਨੀਆ ਉਡੀਕ ਕਰਦੀ ਹੈ ਕਿ ਬਾਪੂ ਭਾਗ ਸਿੰਘ ਡੇਰੀਏ ਦਾ ਪੁੱਤਰ ਆ ਪੀਲੇ ਜਿਹੇ ਰੰਗ ਦੀ ਨਿੱਕਰ ਵਿੱਚ ਖੜਾ ਹੋਇਆ, ਛੇ ਫੁੱਟ ਤੋਂ ਉੱਪਰ ਕੱਦ ਹੈ ਨੌਜਵਾਨ ਦਾ, ਨਾਲ ਸਾਹਮਣੇ ਗਿੰਦਰ ਭੂਰਿਆਂ ਵਾਲਾ, ਨਾਲ ਜੀਵਨ ਰੂੜੀਵਾਲ ਦੀ ਧਰਤੀ ਦਾ, ਪਰ ਸਾਹਮਣੇ ਮੁਕਾਬਲਾ ਦੇਖਾਂਗੇ। ਸੰਮਾ ਪਹਿਲਵਾਨ ਫੈਸਲਾ ਕਰ ਗਿਆ, ਨੰਬਰ ਰੇਡਰ ਦਾ।
ਆਓ ਸਾਹਮਣੇ ਲੈ ਵੀ ਮਾੜੀ ਤੇਰਾ ਭਰਮਾ ਜੁੱਸਾ, ਤੇਰੀਆਂ ਕਬੱਡੀਆਂ ਸਿਰੇ ਦੀਆਂ, ਵਾਹਿਗੁਰੂ ਮਿਹਰ ਕਰੇ ਤੂੰ ਵੀ ਕਿਸੇ ਮੁਲਕ ਵਿੱਚ ਖੇਡੇ ਨੌਜਵਾਨਾਂ, ਤੇਰੇ ਲਈ ਸ਼ੁਭ ਦੁਆਵਾਂ ਤੇ ਸ਼ੁਭ ਇੱਛਾਵਾਂ ਨੇ ਸਾਰੇ ਖਿਡਾਰੀ ਵੀਰਾਂ ਲਈ। ਲਓ ਸਾਹਮਣੇ ਕਬੱਡੀ ਫੇਰ ਪਈ ਹੋਈ ਆ, ਜੱਗਾ ਦਿਆਲਪੁਰੇ ਵਾਲਾ ਅਮਰਤ ਸਰਪੰਚ ਮਾਣ ਕਰਦਾ, ਜੱਗੇ ਦੀ ਪਈ ਰੇਡ ਕਾਰਜ ਮਾਤੜੀਆਂ, ਬੱਲੇ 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 ਮੇਲਾ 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 ਗੂੰਜ ਉੱਠਿਆ।
ਬਲਦੇਵ ਸਿੰਘ ਜੀ ਦਾ ਪੁੱਤਰ ਹੈ, ਅਮਰੀਕਾ ਵਾਲੇ ਜੱਗੇ ਭੁੱਲਰ ਹੋਣਾ ਨੇ, ਕਰਨ ਭੁੱਲਰ ਹੋਣਾ ਨੇ ਭਜਨ। ਤੇ ਅੱਜ ਕਹਿੰਦੇ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਕਬੱਡੀ ਦੇ ਮੈਦਾਨਾਂ ਦੇ ਵਿੱਚ ਜੱਫੇ ਲਾ ਲਾ ਕੇ ਇਹ ਦੁਨੀਆ ਨਚਾ ਰਿਹਾ, ਸਿਰਾ ਕਰਵਾ ਰਿਹਾ। ਨਿਸ਼ਾਨ ਸੰਧੂ ਦਾ ਪਿੰਡ ਕਹਿੰਦੇ ਟੌਪ ਟੌਪ ਦੇ ਮੱਲ ਢਾ ਰਿਹਾ। ਇਧਰਲੀ ਸਾਈਡ ਦੇਖਾਂਗੇ ਛੱਪਾ ਛੱਪਾ ਕਬੱਡੀ ਪਾ ਰਿਹਾ, ਜੈਦੀਪ ਸਿੰਘ ਹੋ ਜਾ ਸਾਹਮਣੇ, ਜੈਦੀਪ ਜੈਦੀਪ ਬਣਾ ਮੇਲਾ, ਪਰ ਸਾਹਮਣੇ ਗਿੰਦਰ ਬੱਲੇ ਬੱਲੇ ਕਬੱਡੀ ਕਬੱਡੀ ਫੌਜੀਆਂ ਦਾ ਵੀਰ ਕਾ ਜੱਸਾ, ਪਰ ਸਾਹਮਣੇ ਮੁਕਾਬਲਾ ਕਲਸੀ ਸਾਹਿਬ ਜੀਆਂ ਦੇ ਵੀਰ ਦੇ ਨਾਲ ਹੈ, ਇਹ ਗੋਰਾ ਕਲਸੀਆਂ ਵਾਲਾ ਹੈ। ਵੱਧ ਨੇ ਹੀਰਿਆਂ ਤੋਂ ਵੱਧ ਨੇ ਆਹ ਭਾਈ ਲੱਧੂ ਵਾਲਾ ਪ੍ਰੀਤ, ਕਿਆ ਬਾਤ ਬੜਾ
ਗਿਆ ਗੱਲ ਐ ਟਿਕਾਣੇ, ਜਦੋਂ ਰੇਡਰ ਕਬੱਡੀ ਪਾਉਂਦਾ ਤੇ ਜਾਫੀ ਇੱਕਦਮ ਲੱਗ ਜਾਵੇ, ਹਜੇ ਰੇਡਰ ਦੀ ਰੇਡ ਪੈਂਦੀ ਹੋਵੇ ਫਿਰ ਉੱਥੇ ਗੱਲ ਢੁਕਦੀ ਆ। ਲਓ ਸਾਹਮਣੇ ਦੁੱਲੇ ਦੀ ਪਈ ਹੋਈ ਰੇਡ ਕਿ ਸੁਰਖਪੁਰੀਆ ਦੁੱਲਾ ਰੇਡ ਪਾਉਂਦਾ ਧਰਤੀ ਦੇ ਵਿਛ ਕੇ ਤੇ ਗੋਗਾ ਰੁੜਕੀ ਦਾ ਬੰਦਾ ਫੜਿਆ ਨਾ ਖਿੱਚ ਕੇ ਸਹੀ ਤੇ ਨੀਲਾ ਕੋਹਲੀ ਪਾਉਂਦਾ ਇਹ ਦਿਮਾਗ ਨਾਲ ਤੇ ਫਰੰਦੀਪੁਰ ਦਾ ਗੋਪੀ ਨੰਬਰ ਲੈਂਦਾ ਡਾਂਗ ਨਾਲ। ਗੱਗੂ ਬੇਵਾਲਾ ਆ ਕੇ ਨੇ ਮਹਿਕ ਪਤਲਾ ਵਾਲਾ ਲੰਮੇ ਪੈਣੇ ਤੇ ਕਰਕੇ ਭੂਰੇ 'ਚ ਪੁੱਜਿਆ ਹੋਇਆ ਪਾ ਬੱਬਰ ਸ਼ੇਰਾ ਕਬੱਡੀ। ਸਾਹਮਣੇ ਚਾਰ ਨੇ, ਹੁਣ ਮੁਕਾਬਲਾ ਕਿ ਕਿਸ ਖਿਡਾਰੀ ਨਾਲ ਹੋਣਾ। ਟਹਿਲ ਸਿੰਘ ਦਾ ਪੁੱਤਰ ਭੂਰੇ ਵਾਲਾ ਗਿੰਦਰ, ਬੱਲੇ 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 ਬੱਲੇ, ਹਲਕੀ ਜੀ ਕੋਸ਼ਿਸ਼ ਹੈ। ਇਹ ਤੁਹਾਡੇ ਨਗਰ ਦਾ ਵੱਡਾ ਮਾਲਾ ਅਮਰਤ ਆ ਗਿਆ ਵੀਰਿਆ, ਸ਼ੇਰ ਕਹਾਣੀ।
ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਉਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ। ਸ਼ਹੀਦ ਭਾਈ ਅਮਰੀਕ ਸਿੰਘ ਜੀ ਦਾ ਪਿੰਡ ਅੱਜ ਪਿੰਡ ਦੇ ਵਿੱਚ ਕਬੱਡੀ ਦਾ ਜੌਹਰ ਦਿਖਾ ਰਿਹਾ, ਸਿਰੇ ਦੀ ਰੇਡ ਪਾ ਰਿਹਾ। ਸਾਹਮਣੇ ਮੁਕਾਬਲਾ ਏ, ਬੱਲੇ ਬੱਲੇ ਬੱਲੇ, ਆ ਗਵਾਂਢ ਪਿੰਡ ਵਾਲੇ ਦੇ ਨਾਲ ਗੁੱਟ ਫੜਿਆ ਹੋਇਆ, ਜਿੰਦਾ ਚੜਿਆ ਹੋਇਆ, ਲੱਗਦਾ ਹੋਇਆ ਜ਼ੋਰ। ਇਹ ਕਬੱਡੀ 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 ਹੋਈ ਪਈ ਹੈ। ਵਾਹ ਵੀ ਕਾਰਜਾ ਕਾਰਜ ਨੇ ਇਹਦੇ ਪੱਟ ਨੇ ਗੱਜ ਜਿੱਡੀ ਚੌੜੀ ਛਾਤੀ ਹੈ, ਚਾਰ ਅੱਗੇ ਲਾਈ ਫਿਰਦਾ। ਹੁਣ ਭਾਈ ਲੱਧੂ ਵਾਲਾ ਪ੍ਰੀਤ ਵੀ ਖੜਾ ਹੋਇਆ, ਨਾਲ ਰੂੜੀਵਾਲ ਪਿੰਡ ਦਾ ਜੀਵਨ ਹੈ ਤੇ ਤਜਰਬੇਕਾਰ ਗਿੰਦਰ ਹੈ, ਨਾਲ ਕਹਿੰਦੇ ਜੈਦੀਪ ਹੈ, ਚਾਰੇ ਚੋਟੀ ਦੇ। ਲਓ ਪ੍ਰੀਤ ਦੇ ਨਾਲ ਮੁਕਾਬਲਾ, ਬੱਲੇ ਬੱਲੇ ਹੋ ਗਈ ਹੈ।
ਆਹ ਬੱਲੇ ਬੱਲੇ ਜੀ ਫੌਜੀ ਸਾਹਿਬ ਨਾਲ ਪਵਨ ਵੀਰ ਨੇ ਸਾਡਾ ਵਕੀਲ ਵੀਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੜਾ ਚਾਰ ਖਿਡਾਰੀ ਤਿਆਰ ਨੇ ਕਿ ਖਤਰਿਆਂ ਨਾਲ ਜੋ ਖੇਡਣ ਦਾ ਸ਼ੌਂਕ ਰੱਖਦੇ ਸੂਰਮੇ ਜੰਮਦੇ ਪੰਜਾਬ ਦੇ ਵਿੱਚ ਲੋਕੋ, ਰਾਜੇ ਖੇਲੇ ਜੋ ਮਰਦ ਦਲੇਰ ਹੁੰਦੇ ਉਹ ਜੋ ਮੈਦ ਦੇ ਮੈਦਾਨ ਦੀ ਹਿੱਕ ਲੋਕੋ। ਮਨਦੀਪ ਗਿੱਲ ਪੰਪ ਵਾਲਾ, ਗੁਰਸੇਵ ਸਿੰਘ ਜੀ ਭੂਰਾ ਤੇ ਮਨਜੀਤ ਸਿੰਘ ਜੀ ਸੈਟਿੰਗ ਸਕੋਰ ਵਾਲੇ, ਬਿਲਡਿੰਗ ਯੂਕੇ ਵਾਲੇ ਵੱਡੇ ਪਿਆਰ ਦਿੰਦੇ। ਇਹ ਇੱਥੇ ਹੁਣ ਗੱਲ ਬਣਦੀ ਆ।
ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਖਿਆ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼ ਦੇ ਸਤਿਕਾਰਯੋਗ ਜਥੇਦਾਰ ਬਾਬਾ ਬਲਰਾਜ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਮੇਲਾ ਕਰਵਾਇਆ ਜਾ ਰਿਹਾ।
ਬਾਬਾ ਬਲਦੇਵ ਸਿੰਘ ਜੀ ਜਿਨ੍ਹਾਂ ਨੇ ਗੁਰੂ ਘਰ ਦੇ ਸਥਾਨਾਂ ਦੀ ਬਾਈ ਤੇਈ ਸਾਲ ਜਿਹੜੀ ਸੇਵਾ ਕੀਤੀ ਆ, ਤੇ ਬਾਬਾ ਬਲਰਾਜ ਸਿੰਘ ਜੀ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਦੀ ਰਹਿਨਮਾਈ ਹੇਠ ਤੇ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮਹਾਂਪੁਰਸ਼ਾਂ ਦੇ ਵੱਡੇ ਆਸ਼ੀਰਵਾਦ ਸਦਕਾ ਇਹ ਜੋੜ ਮੇਲੇ, ਇਹ ਖੇਡ ਮੇਲੇ ਮਨਾਏ ਜਾਂਦੇ ਆ। ਬਹੁਤ ਬਹੁਤ ਧੰਨਵਾਦ ਜੀ।
ਅੱਧੇ ਸਮੇਂ ਦਾ ਰਿਜ਼ਲਟ ਹੈ, ਜਿਹੜੀ ਟੀਮ ਹੈ ਸ਼ਹੀਦ ਭਾਈ ਲਖਮੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ, ਉਸ ਟੀਮ ਦੇ ਨੰਬਰ ਨੇ ਚੌਦਾਂ ਤੇ ਵਿਰੋਧੀ ਸਾਈਡ ਜਿਹੜੀ ਟੀਮ ਹੈ Majha ਸਪੋਰਟਸ ਕਬੱਡੀ ਕਲੱਬ ਘਰਿਆਲਾ, ਉਸ ਟੀਮ ਦੇ ਨੰਬਰ ਨੇ ਪੱਚੀ ਤੇ ਇੱਕ ਪੁਆਇੰਟ ਜਿਹੜਾ ਹੋਲਡ ਹੈ, ਹੋਲਡ ਜਿਹੜਾ ਕਲੀਅਰ ਜੱਫਾ ਹੈ। ਹਾਂਜੀ ਹਾਂਜੀ ਫੌਜੀ ਸਾਹਿਬ, ਪੰਦਰਾਂ ਤੇ ਪੱਚੀ, ਪੰਦਰਾਂ ਤੇ ਪੱਚੀ ਦੇ ਦਰਮਿਆਨ ਜਿਹੜਾ ਅੱਧਾ ਸਮਾਂ। ਸਿੰਘ ਸਾਡਾ ਗਿੱਲ ਵੀਰ ਹੈ ਯੂਕੇ ਤੋਂ ਤੇ ਨਾਲ ਮਨਦੀਪ ਸਿੰਘ ਜੀ ਗਿੱਲ ਪੈਟਰੋਲ ਪੰਪ ਵਾਲੇ ਸਰਪੰਚ ਸਾਹਿਬ ਉਹਨਾਂ ਦਾ ਵੱਡਾ ਧੰਨਵਾਦ ਕਰਦੇ ਹਾਂ। ਹੁਣ ਦੇਖਾਂਗੇ ਮੁੰਡਾ ਸੋਲ੍ਹਵਾਂ ਨੰਬਰ ਜੋੜੇਗਾ ਕਿ ਨਹੀਂ। ਗੱਲ ਸਮੇਂ ਦੀ ਹੋਣੀ ਹੈ, ਤੀਹ ਸੈਕਿੰਡ ਦੀ ਖੇਡ ਹੈ ਕਿ ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕੌਡੀ ਦੇਖ ਕੇ, ਪਾਉਂਦਾ ਜਦੋਂ ਧਾਵੀ ਰੇਡ ਮੱਥਾ ਟੇਕ ਕੇ, ਜਦੋਂ ਲੱਗ ਜਾਂਦਾ ਜੱਫਾ ਪੰਜਾਬੀ ਪੈਂਦੇ ਨੱਚ ਮਿੱਤਰੋ, ਕੌਡੀ ਖੇਡ ਹੈ ਪੰਜਾਬੀਆਂ ਦੀ ਮਾਂ। ਗੱਲ ਸੋਲਾਂ ਨੇ।
ਕਵੀ ਸਿੰਘ ਬਿੱਕਾ ਸਰਪੰਚ ਹਰਸ਼ਾ ਛੀਨੇ ਵਾਲੇ ਕੱਲ ਵੱਡਾ ਮੇਲਾ ਮਨਾ ਵੀ ਮੁਬਾਰਕਾਂ ਦੇ ਭੂਰੇ ਵਾਲੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ। ਭੂਰੇ ਗਿੰਦਰ, ਭੂਰੇ ਵਾਲਾ ਗਿੰਦਰ ਸਰਦਾਰ ਤੈਰ ਸਿੰਘ ਦਾ ਪੁੱਤਰ, ਸੋਨੂ ਦਾ ਵੀਰ ਮਨਦੀਪ ਗਿੱਲ ਨਾਲ ਯਾਰੀ ਪੱਕੀ ਆ। ਯਾਰੀ ਜੱਟ ਦੀ ਤੂਤ ਦਾ ਮੋਛਾ ਦੇ ਥਾਂ ਤੇ ਨਾਲ ਕਾਰ ਸਿੰਘ ਜੀ ਭੂਰਾ ਕਰੀਮਪੁਰਾ ਵੱਡੇ ਪਿਆਰ ਦੇ ਰਿਹਾ। ਕਬੱਡੀ ਪਈ ਹੋਈ ਆ, ਚਾਰ ਜੱਫੀ ਤਿਆਰ ਨੇ। ਦੁੱਲਾ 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 ਦੁੱਲਾ, ਕਬੱਡੀ ਕਬੱਡੀ, ਅਲਾਪ ਛੜਿਆ ਹੋਇਆ। ਏ ਟੱਕਰ ਇੱਧਰ ਬਾਰਡਰ ਵਾਲਾ, ਇੱਧਰ ਨੰਬਰ
ਕਬੱਡੀ ਪਾਵੇਗਾ ਜਨਾਬ ਸੁਰਜੀਤ ਪਾਤਰ ਜੀ ਦੇ ਪਿੰਡਾਂ ਦਾ ਨੌਜਵਾਨ ਰੇਡ ਪਾਉਣ ਦੇ ਲਈ ਵਧਿਆ ਹੋਇਆ ਪ੍ਰੀਤ। ਜੇ ਫੜਨਾ ਤੇ ਮਹਿਕ ਫੜ, ਫਿਰ ਮੇਲਾ ਬਣਨਾ। ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਕੱਦ ਨਾਲ ਉੱਚੇ ਕਿਰਦਾਰ ਨਹੀਂ ਮਿਲਦੇ, ਮੇਲਿਆਂ ਚੋਂ ਮੁੱਲ ਸਰਦਾਰ ਨਹੀਂ ਮਿਲਦੇ, ਮੇਲਿਆਂ ਚੋਂ।
ਭੀਮ ਵੱਡਾ ਖਿਤਾਬ ਮੇਰੇ ਇਸ ਨੌਜਵਾਨ ਨੂੰ। ਚਾਰ ਖਿਡਾਰੀ ਤਿਆਰ ਨੇ। ਆ ਮੁੰਡਿਆਂ ਦੇ ਪਿੰਡੇ 'ਚ ਕਬੱਡੀ ਆ, ਐਵੇਂ ਨਹੀਂ ਮੁੜਕਾ ਚੁਣਨਾ। ਕਾਕਾ ਕਲੇਰ ਜੀ, ਕਲਸੀ ਸਾਹਿਬ ਐਵੇਂ ਨਹੀਂ ਮੁੜਕਾ ਚੁਣਦਾ ਤੇ ਮੁੜਕੋ ਮੁੜਕੀ ਹੋ ਗਏ ਮਿੱਤਰੋ। ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ, ਗਰਮ ਖੂਨ, ਲਲਕਾਰੇ ਤਾਂ ਵੱਜਦੇ ਉਹ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਮਰਦਾਂ ਦੀ ਖੇਡ। ਜੈਦੀਪ ਮਾਸਟਰ ਗਿਆ, ਬੱਲੇ ਬੱਲੇ ਬੱਲੇ। ਉਹਨੇ ਦੱਸਿਆ ਵੀ ਬਾਰਡਰ ਤੋਂ ਆਇਆ ਜਿੱਥੇ ਭਾਰਤ ਤੇਰੇ
ਆਪਣੇ ਚੰਨੇ ਖਿਡਾਰੀ ਦੇ ਉੱਪਰਲਾ ਸਾਹਮਣੇ ਜੱਸਾ ਰੇਸ਼ਮ ਦਾ ਚੇਲਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ, ਬਣਾਵੇਗਾ ਮੇਲਾ, ਲੁੱਟੇਗਾ ਮੇਲਾ ਕਿ ਨਹੀਂ? ਗੱਲ ਸਮੇਂ ਦੀ। ਚਾਰ ਸਟਾਪਰ ਨੇ ਕੁੱਕੂ ਹੈ ਦਰਾਜ ਕੇ ਪਹਿਲਵਾਨ ਕੇ ਵਾਲਾ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆਹ ਮਸਤਗਰੀ ਚੰਨ ਹੁਣੀ ਅਮਨ ਹੁਣੀ ਮਾਣ ਕਰਦੇ, ਲੱਗਦਾ ਹੋਇਆ ਜ਼ੋਰ। ਜੋ ਸਿੰਘ ਜੀ ਪ੍ਰਭ ਧਾਲੀਵਾਲ ਕਬੱਡੀ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਨੇ ਭਲਵਾਨੀਆਂ ਦੀ ਯਾਦ ਨੂੰ ਸਾਂਭਿਆ ਹੋਇਆ। ਪਿਛਲੇ ਦਿਨੀ ਜੇ ਵੱਡਾ ਮੇਲਾ ਕਰਵਾਇਆ ਮਹਾਂਪੁਰਸ਼ਾਂ ਦੀ ਰਹਿਨਮਾਈ ਦੇ ਹੇਠ, ਜੁਗ ਜੁਗ ਜੀਵਨ ਜਵਾਨੀਆਂ ਮਨ। ਇਧਰਲੀ ਸਾਈਡ ਕਾਕਾ।
ਜਿਹੜੇ ਕਬੱਡੀ ਨੂੰ ਪ੍ਰਮੋਟ ਕਰਦੇ, ਪ੍ਰਮੋਟਰ ਸਭ ਦੇਖ ਲੈਂਦੇ ਆ। ਮੁੰਡੇ ਦੀ ਖੇਡ ਸੋਹਣੀ ਆ, ਸਾਰਿਆਂ ਲਈ ਦੁਆਵਾਂ ਕਰਾਂਗੇ ਵੀ ਪ੍ਰਮਾਤਮਾ ਤੁਹਾਡੀ ਝੋਲੀ 'ਚ ਤੁਹਾਡਾ ਮਾਣ ਵਧਾਵੇ, ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ, ਤੁਸੀਂ ਜਹਾਜ਼ਾਂ ਦੇ ਝੂਟੇ ਲਾਓ। ਆਹ ਸਾਹਮਣੇ ਇਹ ਇੱਥੇ ਸੁਲੇਮਾਨ, ਸੁਲੇਮਾਨ ਗੁੱਜਰ ਲਾ ਕੇ ਪੁੱਠੇ ਸਿੱਧੇ ਦਾ ਤੇ ਲੈਂਦਾ ਵੱਡੇ ਵੱਡੇ ਰੇਡਰ ਨੂੰ ਢਾਹ। ਸੁਲੇਮਾਨ ਗੁੱਜਰ ਇਹ ਅੱਲਾ ਤੋਂ ਜੱਫੇ ਮੰਗਦੇ ਆ। ਇਹ ਇੱਥੇ ਇੱਥੇ ਆਹ ਬੱਲੇ ਬੱਲੇ ਹੋ ਗਈ ਮਿੱਤਰੋ ਕਿ ਸ਼ੇਰਾਂ ਨੂੰ ਜੱਫੇ ਤੇ ਪਹਾੜਾਂ ਨੂੰ ਮੱਥੇ ਲਾਉਣਾ ਜਾਣਦੇ ਪੰਜਾਬੀ ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਦੇ ਭਾਰ। ਬੇਈਮਾਨ ਬੰਦੇ ਨੂੰ ਪੈਂਦੇ ਲਾਹਨਤਾਂ ਨੇ ਧੱਕੇ। ਜਦੋਂ ਲਿਖਦਾ ਜੱਟ ਪੈਂਦੀ ਲੋਹੇ ਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ।
ਅੱਗ ਨਾਲੋਂ ਤੱਤੇ, ਰਾਜੇ ਤੋਂ ਵੀ ਤੱਤੇ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਛੱਪਾ, ਛੱਪਾ ਇੱਕ ਭਗਵਾਨਪੁਰੀਆ ਬੈਠਾ ਕਾ ਛੱਪਾ। ਏ ਬੱਲੇ ਬੱਲੇ, ਕਬੱਡੀ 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 ਕਬੱਡੀ। ਐਤੀ ਦਾ ਯਾਰ ਆ ਗਿਆ, ਗੁਰਦਾਸ ਦਾ ਯਾਰ ਆ ਗਿਆ ਕਬੱਡੀ ਪਾਉਣ ਦੇ ਲਈ। ਇਹ ਕਹਿੰਦੇ ਨੌਜਵਾਨ ਦੇਖਾਂਗੇ ਪੈਂਦੀ ਫਿਰ ਰੇਡ। ਇਹ ਯੂਰਪ ਵੀ ਖੇਡ ਆਇਆ, ਇਹ ਨਿਊਜ਼ੀਲੈਂਡ ਵੀ ਖੇਡ ਆਇਆ, ਲੱਗਦਾ ਹੋਇਆ ਜ਼ੋਰ। ਹੁਣ ਦੇਖਾਂਗੇ ਇਧਰਲੀ ਸਾਈਡ ਕਲਸੀਆਂ ਦਾ ਗੋਰਾ, ਕਲਸੀਆਂ ਦਾ ਗੋਰਾ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਜਿਹੜਾ ਰੇਡਰ ਨੇ ਆਪਣੀ ਖੇਡ ਕਲੱਬ ਦੇ ਚੇਚੇ ਤੌਰ ਤੇ ਧੰਨਵਾਦ ਹੈ। ਮਹਿਕ ਫੇਰ ਰੇਡ ਪਾਵੇਗਾ ਪ੍ਰੀਤ, ਹੁਣ ਮੇਲਾ ਬਣਨਾ, ਜੇ ਡੱਕਣਾ ਤੇ ਮਹਿਕ ਡੱਕ, ਜੇ ਫੜਨਾ ਤੇ ਆਹ ਦੁਆਬੇ ਵਾਲਾ ਫੜ, ਐਨ ਟੱਕਰ ਸਿਰੇ ਦੀ ਹੋਵੇਗੀ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਕੀ ਬਾਤ।
ਨਰਿੰਦਰ ਨੇ ਕਿਹਾ ਵੀ ਸਰਜੀਤ ਪਾਤਰ ਦਾ ਕਹਿੰਦੇ ਪੇਂਡੂ ਆ। ਲਓ ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਲਓ ਸਾਹਮਣੇ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਤੇ ਜਦੋਂ ਮੈਂ ਤੁਰਦਾ ਤੇ ਫਿਰ ਰਾਹ ਬਣਦੇ ਆ। ਉਹ ਸਾਹਮਣੇ ਕਬੱਡੀ ਵਾਲੇ ਦੇ ਰਾਹ ਬਣ ਜਾਣੇ ਆ। ਇਹ ਗਗਨ ਮੱਤਾ ਫਰੀਦ ਕੁੱਟ ਗਿਆ, ਬਾਬੇ ਫਰੀਦ ਦੀ ਧਰਤੀ ਆ ਕਿ ਮੈਂ ਜਾਣਿਆ ਕੋਸ਼ਿਸ਼ ਕਰ ਰਿਹਾ। ਨੰਬਰ ਰੇਡਰ ਦਾ ਆ ਕਹਿੰਦੇ ਕਾਕਾ ਨਹੀਂ ਹਾਰਦਾ, ਹਜੇ ਤਾਂ ਜੱਟ ਪੂਰਾ ਕਾਇਮ।
ਹੁਣ ਦੇਖਾਂਗੇ ਇਧਰ ਕਾਕਾ ਕਬੱਡੀ ਪਾ ਰਿਹਾ ਪ੍ਰੀਤ, ਦੁਨੀਆ ਤਾਂ ਉਡੀਕਾਂ ਲਾਈ ਬੈਠੀ ਹੈ, ਦੁਨੀਆ ਤਾਂ ਉਡੀਕਾਂ ਲਾਈ ਬੈਠੀ ਹੈ। ਇਧਰ ਗੁਰਿੰਦਰ ਸਿੰਘ ਬਾਪੂ ਟਹਿਲ ਸਿੰਘ ਗਿੱਲ ਦਾ ਪੁੱਤਰ ਲਾਊ ਜੱਫਾ, ਬਣਾਊ ਮੇਲਾ। ਏ ਕਬੱਡੀ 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 ਕਬੱਡੀ, ਕਾਕਾ ਤੇ ਜਿੰਦਰ ਇੱਥੇ ਰੱਖ। ਆਹ ਟੱਕਰ ਕਿੱਦਾਂ ਦੀ ਲੱਗੀ?
ਦੀ ਕੋਸ਼ਿਸ਼ ਕਰਨੀ ਪੈਂਦੀ ਆ, ਕਈ ਵਾਰੀ ਕੋਸ਼ਿਸ਼ ਸਫਲ ਵੀ ਹੋ ਜਾਂਦੀ ਆ। ਹੰਡਿਓ ਪਾਰ ਗੱਡੀਆਂ ਨੌ ਸਟਾਪ ਹੋ ਜਾਂਦੀਆਂ ਗੱਡੀਆਂ। ਸੰਭੇ ਕਬੂਤਰ ਕਿਹੜਾ ਹੋ ਜਾ, ਕਿਹੜਾ ਹੋ ਜਾ ਉਸਤਾਦਾ, ਮੇਲਾ ਵੱਡਾ ਸਰਵਣ ਸਮਾਂ ਕਬੂਤਰ ਠੱਟਕਣ ਹੀਰਾ ਪਹਿਲਵਾਨ। ਇੱਧਰ ਵੇਖ ਕੀ ਬਣ ਜਾਂਦਾ। ਹੁਣ ਗੱਲ ਬਣ ਗਈ, ਹੁਣ ਗੱਲ ਬਣ ਗਈ, ਹੁਣ ਗੱਲ ਬਣ ਗਈ। ਕੁੱਕੂ ਦਰਾਜ ਕੇ ਭਲਵਾਨ ਕੇ, ਦਰਾਜ ਕੇ ਭਲਵਾਨ ਕੇ। ਇਹ ਬੱਲੇ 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 ਬੱਲੇ, ਉਹ ਮੇਲਾ, ਉਹ ਮੇਲਾ ਗੂੰਜ ਉੱਠਿਆ। ਆ ਤਾੜੀਆਂ ਵੱਜ ਗਈਆਂ, ਆ ਤਾੜੀਆਂ ਵੱਜ ਗਈਆਂ।
ਵਾਹ ਵੀ ਨੇ ਛੱਬੇ ਦੀ ਰੇਡ, ਕੀ ਬਾਤ।
ਮੈਂ ਵੀ ਖੇਮ ਕਰਨੀ ਇੱਕ ਦਿਨ ਵੀ ਦਿੰਦਾ। ਹਾਸੇ ਠੱਠੇ ਦੀਆਂ ਗੱਲਾਂ ਨੇ, ਪਰ ਕਬੱਡੀ ਜ਼ੋਰ ਵਾਲਿਆਂ ਦੀ ਆ। ਇਹ ਮਰਦਾਂ ਦੀ ਖੇਡ ਕਬੱਡੀ ਆ, ਜਿਹਨੇ ਜਿੰਨੀ ਮਿਹਨਤ ਲਾਈ ਓਨਾ ਮੁੱਲ ਮਿਲਦਾ ਜ਼ਰੂਰ। ਲਓ ਸਾਹਮਣੇ ਕਿਹਦੇ ਵਿੱਚ ਕਿਹੜੀ ਖੂਬੀ, ਖੇਮ ਕਰ ਰਹੇ ਦੱਸੀ ਤੂੰ ਜ਼ਰੂਰ।
ਦੱਸਾਂਗੇ ਜ਼ਰੂਰ। ਇੱਧਰ ਸੁਲੇਮਾਨ ਗੁੱਜਰ ਕਰਦਾ ਹੋਇਆ ਕੋਸ਼ਿਸ਼, ਆਹ ਜੱਫੀਆਂ ਪੈ ਚੁੱਕੀਆਂ, ਹੁਣ ਦੇਖਾਂਗੇ ਢਾਹ ਕੇ ਇੱਕ ਤੇ ਬਹਿਣ ਵਾਲੀ ਗੱਲ ਕਲਸੀ ਸਾਹਿਬ ਦੇ ਚੇਲੇ ਨੇ ਕਰ ਦਿੱਤੀ, ਇੱਥੇ ਰੱਖ। ਆਹ ਮੁੰਡੇ ਦੀਆਂ ਮਾਰ ਕੇ ਦੱਸੋ ਜ਼ੋਰਦਾਰ। ਇਹ ਸਰਦਾਰ ਵੱਡੇ ਪਹਿਲਵਾਨਾਂ ਦੀ ਚੜ੍ਹਦੀ ਕਲਾ ਦੇ ਲਈ ਸਾਡੇ ਮਨਿੰਦਰ ਵੀਰ ਨੇ ਪੁਰਤਗਾਲ ਤੋਂ ਵੱਡਾ ਪਿਆਰ ਪਹੁੰਚਦਾ ਕੀਤਾ ਹੈ। ਜਿਉਂਦਾ ਵਸਦਾ ਰਵੇ ਸਾਡਾ ਵੱਡਾ ਵੀਰ।
ਉਧਰ ਸਰਦਾਰ ਹਰਪਾਲ ਸਿੰਘ ਜੀ ਤੇ ਸਰਦਾਰ ਗੁਰਬਖਸ਼ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆ। ਸਰਦਾਰ ਸਾਧ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਚੱਲਦੀ। ਗੁਰਸੇਵਕ ਸਿੰਘ ਜੀ ਭੂਰਾ ਸਾਹਿਬ ਸਵਰਗਵਾਸੀ ਸਰਦਾਰ ਮੋਹਨ ਸਿੰਘ ਪਹਿਲਵਾਨ ਨੂੰ ਯਾਦ ਕਰ ਰਹੇ ਆ, ਵੱਡੇ ਪਿਆਰ ਦੇ ਰਹੇ ਆ। ਦਰਸ਼ਨ ਸਿੰਘ ਸਰਪੰਚ ਧਾਰੀਵਾਲ।
ਓਏ ਹੋਏ ਮੱਤੇ ਵਾਲੀਆ, ਮੱਤੇ ਵਾਲੀਆ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਕਲਾਂਗ ਦੀ ਖੇਡ ਕਲੱਬ ਦੇ ਲਈ ਖੇਡ ਕੇ ਆਇਆ ਆ ਮੱਤੇ ਵਾਲੀਆ। ਇਹ ਕੁਆਲਾਲੰਪੁਰ ਮਲੇਸ਼ੀਆ ਦੇ ਵਿੱਚ ਸਿਰਾ ਕਰਵਾ ਕੇ ਆਇਆ, ਬੜੇ ਚੋਟੀ ਚੋਟੀ ਦੇ ਮੱਲ ਡੱਕੇ ਆ। ਅੱਜ ਬਾਰਡਰ ਬੈਲਟ ਦੇ ਭੂਰੇ ਕੋਨੇ ਦਾ ਨੌਜਵਾਨ ਛੱਪਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਭਾਈ ਲੱਧੂ ਵਾਲਾ ਵੀ ਨੌਜਵਾਨ ਖੜਾ ਹੋਇਆ।
ਨਾਲ ਦੇਖਦੇ ਇੱਧਰ ਜੀਵਨ ਹੈ ਰੂੜੀਵਾਲ ਦੀ ਧਰਤੀ ਦਾ, ਨਾਲ ਜੈਦੀਪ ਖੜਾ ਹੋਇਆ ਤੇ ਗੁਰਜਿੰਦਰ ਸਿੰਘ ਕਹਿੰਦੇ ਨੌਜਵਾਨ ਗਿੰਦਾ ਖੇਡਦਾ ਤੇ ਨਾਲ ਕਹਿੰਦੇ ਗਿੰਦਰ ਖੜਾ ਤੇ ਰੇ ਬੱਲੇ ਬੱਲੇ, ਬੜਾ ਤੇਜ਼, ਬੜਾ ਫੁਰਤੀਲਾ, ਬੜਾ ਫਲੈਕਸੀਬਲ ਲੱਗਦਾ ਹੋਇਆ ਜ਼ੋਰ। ਵਾਹ ਬਈ ਨੌਜਵਾਨ, ਆਹ ਕੀਲ ਕੇ ਪਟਾਰੀ ਵਿੱਚ ਪਾਉਣ ਵਾਲੀ ਗੱਲ ਕਰ ਦਿੱਤੀ ਹੈ।
ਮਾਰਦਾ ਜ਼ੋਰ ਨਾਲ ਤਾੜੀਆਂ ਆਪੇ ਵੱਜ ਗਈਆਂ ਮੁੰਡੇ ਨੇ, ਐਨ ਬੱਲੇ ਬੱਲੇ ਕਰਦੀ ਆ। ਗੁਰਜੰਟ ਅਮਰੀਕਾ, ਗੁਰਨੇਕ ਅਮਰੀਕਾ, ਸਵਰਗਵਾਸੀ ਮੋਹਰ ਸਿੰਘ ਪਹਿਲਵਾਨ, ਕਿਹਨੂੰ ਮਿਲਣਗੀਆਂ ਵਧਾਈਆਂ। ਕਹਿੰਦੇ ਟੀਮਾਂ ਦੇ ਪਲੇਅਰ ਹੁਣ ਲਾਉਣੀ ਨਹੀਂ ਦੇਰ।
ਆਪਾਂ ਜਿੱਤ ਵਾਲੇ ਝੰਡੇ ਦੇ ਨੇ ਗੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ। ਆਹ ਲੱਗਦਾ ਹੋਇਆ ਜ਼ੋਰ, ਏ ਬੱਲੇ ਬੱਲੇ ਬੱਲੇ। ਫੇਰ ਮੈਚ ਤੱਤਾ ਵੀ ਚੱਲ ਰਿਹਾ ਮੈਚ ਕਹਿੰਦੇ ਸੁਲੇਮਾਨ ਗੁੱਜਰ ਨੌਜਵਾਨ ਖੜਾ ਹੋਇਆ ਕੰਨੀ ਦੇ ਉੱਪਰ। ਉਹ ਜਸਵਿੰਦਰ ਕਲਸੀ ਜੀ ਆਖਦੇ ਇਹਨੂੰ ਆਪਾਂ ਮਾਝੇ ਦੇ ਵਿੱਚੋਂ ਦੁਨੀਆ ਦਾ ਦੂਸਰਾ ਫਰਿਆਦ ਬਣਾਉਣਾ, ਜਿਹਨੇ ਕਹਿੰਦੇ ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਇਧਰਲੀ ਸਾਈਡ ਮਹਿਕ ਦੀ ਰੇਡ ਤੇ ਨੰਬਰ ਜਿਹੜਾ ਮਹਿਕ ਆਪਣੀ ਖੇਡ ਕਲੱਬ ਦੇ ਹਿੱਸੇ ਵਿੱਚ ਜੋੜ ਚੁੱਕਿਆ ਹੈ। ਨੇ ਧਾਵਾ ਬੋਲਣਾ ਮਸਤਗੜੀ ਹਰਮਨ ਵੀ ਨਜ਼ਾਰਾ ਮਾਰ ਰਿਹਾ, ਬਾਬਾ ਬਲਰਾਜ ਸਿੰਘ ਜੀ ਖੇਡ ਦਾ ਆਨੰਦ ਮਾਰ ਰਹੇ ਨੇ। ਇਧਰਲੀ ਸਾਈਡ ਪੈਂਦੀ ਹੋਈ ਰੇਡ ਟੀਟੀ ਰਾਜੋਕਿਆਂ ਵਾਲਾ ਖੁਸ਼ ਆਪਣੀ ਖੇਡ ਕਲੱਬ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਰੇਡ ਕਾਕੇ ਨੇ ਪਾਉਣੀ ਹੈ। ਕਹਿੰਦਾ ਮਾੜੀ ਮੇਘਾ ਸਾਹਮਣੇ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਭਾਈ ਲੱਧੂ ਵਾਲਿਆ। ਦੋ ਹੀ ਰੇਡਾਂ ਰਹਿ ਗਈਆਂ ਤੁਹਾਡੇ ਪਾਲੇ ਵਿੱਚ ਜਿਹੜੀਆਂ ਪੈਣੀਆਂ, ਪਰ ਸਾਹਮਣੇ ਦੇਖਾਂਗੇ ਇਧਰ ਗਿੰਦਰ ਕੋਸ਼ਿਸ਼ ਕਰਦਾ, ਪਰ ਅੰਕ ਜਿਹੜਾ ਰੇਡਰ ਦਾ ਨੰਬਰ
ਤੇ ਸਾਡੇ ਮਰਾਣੇ ਤੋਂ ਬਿੱਲਾ ਜੀ, ਰਸਾਲ ਸਿੰਘ, ਕਿਰਪਾਲ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾ ਦਿੰਦੇ ਆ ਤੇ ਗੁਰੂ ਰਾਮਦਾਸ ਦੇ ਲੰਗਰਾਂ ਵਿੱਚ ਵੱਡੀ ਸੇਵਾ ਹੁੰਦੀ ਹੈ। ਸੁਖਵਿੰਦਰ ਸਿੰਘ ਜੀ ਕਲਾਏ ਵਾਲਾ ਸਾਹਿਬ ਮਰਾਣਾ ਸਾਹਿਬ ਪੁੱਜੇ ਹੋਏ ਆ। ਟੱਕਰ ਸਿਰੇ ਦੀ, ਅੰਤ ਪਲ ਵਿੱਚ ਮੈਚ, ਦੁੱਲੇ ਦੀ ਪਈ ਰੇਡ। ਆਹ ਗੱਗੂ ਬੇ ਵਾਲਾ, ਆਹ ਗੱਗੂ ਬੇ ਵਾਲਾ ਇੰਦਰਜੀਤ ਸਿੰਘ ਜੀ ਬਾਗ ਵਾਲਾ ਪਰਿਵਾਰ ਕਲਸੀਆਂ ਤੇ ਬਲਵਿੰਦਰ ਸਿੰਘ ਜੀ ਕਲਸੀਆਂ।
ਹੈ। ਇੱਕੀ ਤਰੀਕ ਦੇ ਸੱਦੇ ਪੱਤਰ ਲਾ ਰਹੇ ਨੇ ਔਰ ਇਧਰਲੀ ਸਾਈਡ ਮੈਂ ਕਬੱਡੀ ਪਾ ਰਿਹਾ। ਗਿੰਦੇ ਦੇ ਵੀਰ ਦਾ ਵੀ ਸਤਿਕਾਰ ਕਰਦੇ ਸਾਡੇ ਮੱਖਣ ਗਿੱਲ ਦਾ। ਲਓ ਸਾਹਮਣੇ ਦੇਖਦੇ ਆਂ ਰੇਡ ਮਹਿਕ ਦੀ ਤੇ ਕਹਿੰਦੇ ਜੱਫਾ ਇਧਰਲੀ ਸਾਈਡ ਬੌਬੀ ਦਾ ਹੋਵੇਗਾ ਕਿ ਨਹੀਂ, ਫੈਸਲਾ ਹੀਰੇ ਪਹਿਲਵਾਨ ਨੇ ਕਰ ਦਿੱਤਾ।
ਸੋ ਨਿਹਾਲ,
ਫਿਰ ਤਾਂ ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਬਾਬਾ ਬਲਰਾਜ ਸਿੰਘ ਜੀ ਇਹਨਾਂ ਦੀ ਚੜ੍ਹਦੀ ਕਲਾ ਦੇ ਲਈ, ਸਮੁੱਚੇ ਖਿਡਾਰੀਆਂ ਦੀ ਚੜ੍ਹਦੀ ਕਲਾ ਦੇ ਲਈ, ਪਿੰਡ ਦੀ ਚੜ੍ਹਦੀ ਕਲਾ ਤੇ ਐਨ ਆਰ I ਵੀਰਾਂ ਦੀ ਚੜ੍ਹਦੀ ਕਲਾ ਦੇ ਲਈ ਜੈਕਾਰਾ ਲਾਉਣੇ ਹੈ। ਜਿੱਥੇ ਜਿੱਥੇ ਸੰਗਤ ਚੱਲ ਕੇ ਆਈ ਹੈ, ਜੈਕਾਰੇ ਦਾ ਜਵਾਬ ਸਾਰਿਆਂ ਨੇ ਜੈਕਾਰੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਸਤਿਕਾਰਯੋਗ ਨੇ ਸਾਰੇ ਵੀਰ ਨੇ ਸਾਡੇ। ਤੇ ਕੱਲ ਦਾ ਦਿਨ ਪਿੰਡ ਬਰਨਾਲੇ ਵਿੱਚ ਟਾਈਗਰ ਦਾ ਖੁੱਲਾ ਖਾੜਾ ਲੱਗਣਾ, ਸੰਦਰ ਭੁੱਲਰ ਭਾਈ ਸੱਦੇ ਦੇ ਵਿੱਚ ਵੱਡਾ ਕਬੱਡੀ ਦਾ ਸ਼ੋਅ ਮੈਚ ਕੱਲ ਨੂੰ। ਸੋਨੀ ਛੰਨਾ ਵਾਲਾ ਬਹੁਤ।
ਮੈਚ ਆ ਜਿੱਥੇ ਪ੍ਰਮਾਤਮਾ ਨੇ ਡਿਊਟੀ ਲਾਤੀ ਤੇ ਉੱਥੇ ਦਾਣਾ ਪਾਣੀ ਚੁਗਣਾ ਪੈਂਦਾ। ਸਾਡਾ ਵਰਿੰਦਰ ਖੇਮ ਕਰ ਰਿਹਾ।
ਇਧਰ ਵੀਰ ਐਲਾਨ ਕਰਵਾਉਂਦੇ ਆ ਗੁਰਦੁਆਰਾ ਡੇਰਾ ਸਾਹਿਬ ਦੇ ਆਉਂਦੇ ਸਾਲ ਦੇ ਮੇਲੇ ਤੇ ਲਵ ਵੱਡੇ ਭਰਾ ਵਾਲਾ ਆਖਦਾ ਹੈ ਕਿ ਮੱਖੀ ਦਾ ਜੇ ਕੱਪ ਨਾਲ ਸਨਮਾਨ ਹੋਇਆ ਤੇ ਆਉਂਦੇ ਸਾਲ ਦੇਸੀ ਘਿਓ ਦੇ ਟੀਮ ਦੇ ਨਾਲ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾਵੇਗਾ। ਜੇਤੂ ਰਹੀ ਹੈ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਨੰਬਰ ਨੇ ਪੈਂਤੀ ਤੇ ਵਿਰੋਧੀ ਸਾਈਡ ਜਿਹੜੀ ਟੀਮ ਹੈ ਤੇ Majha ਸਪੋਰਟਸ ਕਬੱਡੀ ਕਲੱਬ ਘਰਿਆਲੇ ਦੀ ਟੀਮ ਜਿਹੜੀ ਜੇਤੂ ਟੀਮ ਬਣੀ ਹੈ। ਬੜਾ ਵੱਡਾ ਮੈਚ ਦੋਵਾਂ ਟੀਮਾਂ ਦੇ ਵਿਚਕਾਰ ਜਿਹੜਾ ਖੇਡਿਆ ਗਿਆ ਹੈ। ਚਾਲੀ।